ਉਹ ਜਿਹੜਾ ਚੈਲੰਜ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨੂੰ ਦਿੱਤਾ ਸੀ, ਕਿਸਾਨਾਂ ਨੇ ਉਹ ਚੈਲੰਜ ਹੈਗਾ ਜਿਹੜਾ ਸਵੀਕਾਰ ਕੀਤਾ ਤੇ ਅੱਜ ਦਸ ਤਰੀਕ ਨੂੰ ਜਿਹੜੇ ਐਮਐਲਏ ਆਮ ਆਦਮੀ ਪਾਰਟੀ ਦੇ ਸਨ, ਉਹਨਾਂ ਦੇ ਘਰ ਘੇਰਨ ਦਾ ਤੇ ਚੇਤਾਵਨੀ ਪੱਤਰ ਦੇਣ ਦਾ ਫੈਸਲਾ ਸੀ।
ਅਵਤਾਰ ਸਿੰਘ ਮਹਿਮਾ ਜੀ, ਵਾਕਿਆ ਜਿਹੜੀ ਗੱਲ ਕਰਕੇ ਗਏ ਆ ਕਿ ਸਾਡੇ ਜਿਹੜੇ ਕਿਸਾਨ ਆ ਪਿੰਡਾਂ ਦੇ, ਉਹ ਵੇਸਲੇ ਜ਼ਰੂਰ ਹੋ ਗਏ ਸੀ, ਕਿਉਂਕਿ ਇੱਕ ਤਾਂ ਖੇਤੀ ਖਰੜਾ ਰੱਦ ਹੋ ਗਿਆ ਸੀ, ਦੂਸਰਾ ਜਿਹੜੀ ਭਗਵੰਤ ਮਾਨ ਨੇ ਮੀਟਿੰਗ ਦਿੱਤੀ ਸੀ, ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਇਹ ਲੱਗ ਰਿਹਾ ਸੀ ਕਿ ਜਿਹੜੀਆਂ ਮੰਗਾਂ ਤੇ ਸਹਿਮਤੀ ਬਣ ਜੂਗੀ, ਇਸ ਕਰਕੇ ਆਪਣੀ ਪੂਰੀ ਤਿਆਰੀ ਨਹੀਂ ਸੀਗੀ।
ਸੈਂਕੜੇ ਸਾਥੀ ਜਿਹੜੇ ਹੈਗੇ ਯੂਨੀਅਨਾਂ ਦੇ, ਐਸਕੇਐਮ ਦੇ ਸੈਂਕੜੇ ਸਾਥੀ ਇੱਥੇ ਅੱਜ ਮੌਜੂਦ ਨੇ।
ਸੋ ਹੁਣ ਆਪਾਂ ਪੂਰੀ ਤਿਆਰੀ ਨਾਲ ਜੇ ਆਪਣੇ ਅਗਲਾ ਸੰਘਰਸ਼ ਵਿੱਢਣਾ, ਉਹ ਪੂਰੀ ਤਿਆਰੀ ਨਾਲ ਜਿਹੜੀ ਇਹਨੇ ਪੁਲਿਸ ਦੀ ਤੇ ਸਰਕਾਰ ਦੀ ਦਹਿਸ਼ਤ ਤੋੜਨੀ ਹੈ।
ਗੁਰਦਿੱਤ ਸਿੰਘ ਸੇਖੋਂ ਦੇ ਘਰ ਦੇ ਸਾਹਮਣੇ, ਜਿਹੜਾ ਕਿ ਬੌਕਰ ਪਾਰਟੀ ਦਾ ਦੂਜਾ ਐਮਐਲਏ ਹਲਕਾ ਫਰੀਦਕੋਟ ਦਾ ਹੈਗਾ, ਵੱਡੀ ਗਿਣਤੀ ਦੇ ਵਿੱਚ ਇਹ ਘਿਰਾਓ ਕੀਤਾ ਹੋਇਆ ਤੇ ਇਸ ਦੇ ਵਿੱਚ ਵੱਧ ਤੋਂ ਵੱਧ ਹੈਗਾ ਕਿਰਤੀ ਕਿਸਾਨ ਦੇ ਸੈਂਕੜੇ ਸਾਥੀਆਂ ਨੇ ਸੰਘਰਸ਼ ਦੇ ਵਿੱਚ ਹਿੱਸਾ ਪਾਇਆ।
ਤੇ ਚਾਹ ਆਪਣੇ ਕੋਲੇ ਤਿਆਰ ਹੋ ਗਈ ਹੈ ਬਾਈ, ਜਿਹਨਾਂ ਨੂੰ ਨਹੀਂ ਮਿਲੀ ਉਹੀ ਚਾਹ ਦੁਬਾਰਾ ਪੀ ਲੈਣ, ਤੇ ਸਾਰਿਆਂ ਨੇ ਚਾਹ ਜਿਨ੍ਹਾਂ ਨੂੰ ਨਹੀਂ ਮਿਲੀ ਇੱਕ ਇੱਕ ਵਾਰੀ ਉਹ ਜ਼ਰੂਰ ਪੀ ਲੈਣ, ਦੂਜੇ ਨਾ ਉੱਠਣਾ।
ਝੰਡਿਆਂ ਸਮੇਤ ਵੱਧ ਤੋਂ ਵੱਧ ਗਿਣਤੀ ਹੈਗੀ ਹੈ ਜਿਹੜੀ ਸੰਘਰਸ਼ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਦੋ।
ਹੁਣ ਮੈਂ ਬੇਨਤੀ ਕਰੂੰਗਾ ਬਿੰਦਰ ਸਿੰਘ ਜੀ ਗੋਲੇਵਾਲਾ।
फिर डला तो डला होता है, पता नहीं किधर से चला होता है। ਮੁੱਖ ਮੰਤਰੀ ਸਾਹਿਬ, ਫਿਰ ਡਲੇ ਵੀ ਚੱਲਣਗੇ, ਫਿਰ ਥਾਪੀਆਂ ਵੀ ਚੱਲਣਗੀਆਂ ਤੇ ਤੂੰ ਰੂੜੀਆਂ ਤੋਂ ਭੱਜਦਾ, ਤੈਨੂੰ ਦਿਖਾਵਾਂਗੇ ਜਿਹੜਾ ਕਹਿੰਦਾ ਚੰਡੀਗੜ੍ਹ ਨਹੀਂ ਵੜਨ ਦਿੰਦਾ, ਤੁਹਾਡੇ ਕਿਸੇ ਵੀ ਐਮਐਲਏ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ, ਯਾਦ ਰੱਖਿਓ ਸਾਡੀ ਗੱਲ। ਸੋ ਅੱਜ ਐਮਐਲਏ ਦੇ ਘਰਾਂ 'ਚ ਅਸੀਂ ਇਹੀ ਕਹਿਣ ਆਏ ਆ ਕਿ ਤੁਸੀਂ ਸਾਡੇ ਕੋਲ ਵੋਟਾਂ ਲੈਣ ਆਏ ਸੀ, ਤੁਸੀਂ ਕਿਹਾ ਸੀ ਸਾਨੂੰ ਵੋਟਾਂ ਪਾ ਦਿਓ, ਤੁਹਾਡੇ ਸਾਰੇ ਕੰਮ ਅਸੀਂ ਕਰਾਂਗੇ, ਅਸੀਂ ਬਦਲਾਅ ਲਿਆਵਾਂਗੇ। ਤੁਸੀਂ ਬਦਲਾਅ ਨਹੀਂ, ਤੁਸੀਂ ਬਦਲਾ ਲੈ ਰਹੇ ਹੋ ਦਿੱਲੀ 'ਚ ਹਾਰ ਦਾ ਪੰਜਾਬ ਦੇ ਲੋਕਾਂ ਤੋਂ। ਤੇ ਪੰਜਾਬ ਦੇ ਅਣਖੀ ਤੇ ਬਹਾਦਰ ਲੋਕ, ਜਿਨ੍ਹਾਂ ਨੇ ਸਿਕੰਦਰ ਡੱਕਿਆ ਸੀ, ਜਿਨ੍ਹਾਂ ਅਹਿਮਦ ਸ਼ਾਹ ਅਬਦਾਲੀ ਵਰਗੇ ਰਗੜੇ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨੱਕ 'ਚ ਦਮ ਕੀਤਾ ਸੀ ਤੇ ਅੰਗਰੇਜ਼ਾਂ ਦੀ ਔਲਾਦ ਬਣੇ ਤੁਸੀਂ ਜਿਹੜੇ ਬਾਨਵੇਂ ਤਰਾਨਵੇਂ ਐਮਐਲਏ ਜਿਹੜੇ ਲੋਕਾਂ ਦੀ ਗੱਲ ਨਹੀਂ ਸੁਣ ਰਹੇ, ਤੁਹਾਡੇ ਨੱਕ 'ਚ ਹੁਣ ਦਮ ਕਰ ਦਿਆਂਗੇ। ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਹੁਣ ਮੈਦਾਨ 'ਚ ਨੇ। ਕੇਂਦਰ ਨਾਲ ਅਸੀਂ ਲੜਾਈ ਲੜਨੀ ਆ, ਲੜਦੇ ਰਹਾਂਗੇ, ਪਰ ਪਹਿਲਾਂ ਤੁਹਾਨੂੰ ਸਬਕ ਸਿਖਾ ਕੇ ਤੇ ਇਹ ਸੂਬੇ ਦੇ ਹੰਕਾਰੀ ਮੁੱਖ ਮੰਤਰੀ ਨੂੰ ਨੱਕ ਰਗੜਦਾ ਵਿਖਾਵਾਂਗੇ ਤੁਹਾਨੂੰ ਅਗਲੇ ਦਿਨਾਂ 'ਚ।
ਇਹ ਤੁਹਾਡੇ ਸਹਿਯੋਗ ਨਾਲ ਮੰਤਰੀ ਤੇ ਐਮਐਲਏ ਬਣੇ ਆ, ਤੁਹਾਡੇ ਸਹਿਯੋਗ ਨਾਲ ਇਹ ਮੁੱਖ ਮੰਤਰੀ ਬਣਿਆ। ਤੇ ਭੁੱਲ ਜਾਏ ਕਿ ਲੋਕ ਜਦੋਂ ਇਹਨਾਂ ਨੇ ਅੱਖਾਂ ਬਦਲ ਲਈਆਂ ਤੇ ਦੁਬਾਰਾ ਇਹਨਾਂ ਸੀਟਾਂ ਤੇ ਆਉਣਾ ਬਹੁਤ ਔਖਾ ਹੈ। ਮੇਰੇ ਤੋਂ ਪਹਿਲਾਂ ਗੱਲ ਹੋਈ ਸੀ ਬੇਅੰਤ ਸਿੰਘ ਵਾਲੀ, ਮੁੱਖ ਮੰਤਰੀ ਵਾਲੀ, ਵੀ ਉਹ ਐਨਕ ਨੇ ਲਾ ਲਈ ਆ। ਉਹ ਐਨਕ ਦੇ ਸਿੱਟੇ ਜਿਹੜੇ ਸੀ ਉਹ ਸਾਡੇ ਪੰਜਾਬ ਨੇ ਬਹੁਤ ਮਾੜੇ ਭੁਗਤੇ ਸੀ ਤੇ ਅੱਜ ਤੱਕ ਉਹਨੂੰ ਕਿਹੜੇ ਨਾਂ ਨਾਲ ਪੁਕਾਰਿਆ ਜਾਂਦਾ ਬੇਅੰਤ ਸਿੰਘ ਨੂੰ? ਕਦੇ ਕਿਸੇ ਨੇ ਕਿਹਾ ਵੀ ਬੇਅੰਤ ਸਿੰਘ ਮੁੱਖ ਮੰਤਰੀ? ਹਮੇਸ਼ਾ ਇਹ ਕਿਹਾ ਜਾਂਦਾ ਕਿ ਬੁੱਚੜ ਮੁੱਖ ਮੰਤਰੀ ਬੇਅੰਤ ਸਿੰਘ। ਜੇਕਰ ਇਹੋ ਜਿਹੀਆਂ ਕਹਾਣੀਆਂ ਹੋਣਗੀਆਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇੱਕ ਇਹੋ ਜਿਹਾ ਨਾਂ ਛੱਡ ਜਾਂਦੇ ਆ ਬੰਦੇ। ਇਸ ਕਰਕੇ ਸਾਡੀ ਅਪੀਲ ਹੈ
ਝੰਡਾ ਕਿੱਥੇ?
ਕਿ ਜਿੰਨੇ ਵੀ ਐਮਐਲਏ ਦੇ ਅੱਜ ਅਸੀਂ ਇਹ ਧਰਨੇ ਲਾਏ ਆ, ਸਾਡੇ ਚੇਤਾਵਨੀ ਪੱਤਰ ਦੇਣਾ ਦੇਣਾ ਤਾਂ ਅਸੀਂ ਹੈ ਨਹੀਂ ਵੈਸੇ ਚੇਤਾਵਨੀ ਪੱਤਰ ਕੋਈ, ਪਰ ਅਸੀਂ ਚੇਤਾਵਨੀ ਇਹ ਦੇਣ ਆਏ ਆ ਕਿ ਆਪਦੇ ਮੁੱਖ ਮੰਤਰੀ ਨੂੰ ਸਮਝਾ ਦੇਣ ਕਿ ਆਉਣ ਵਾਲੇ ਕੱਲ੍ਹ ਆ ਜਿਹੜੇ, ਜੇਕਰ ਕਿਸਾਨਾਂ ਨਾਲ ਇਹੋ ਜਿਹਾ ਵਿਹਾਰ ਹੀ ਚੱਲਦਾ ਰਿਹਾ, ਇਹ ਜਿਹੀ ਇਹੋ ਜਿਹੀ ਬੇਇੱਜ਼ਤੀ ਕਿਸਾਨਾਂ ਦੀ ਹੁੰਦੀ ਰਹੀ, ਤਾਂ ਪਿੰਡਾਂ ਦੀਆਂ ਕੋਹ ਸੱਥਾਂ, ਜਿੱਥੇ ਸਾਡਾ ਗਿਆਨ ਦਾ ਸਤਿਕਾਰ ਹੁੰਦਾ, ਜਿੱਥੇ ਸਾਨੂੰ ਕਾਜੂ ਬਦਾਮ ਮਿਲਦੇ ਆ, ਠੰਡੇ ਮਿਲਦੇ ਆ, ਲੋਕ ਕਿਤੇ ਕਿਸੇ ਵੀ ਕਿਤੇ ਵੀ ਜਾਣ ਇਹਨਾਂ ਦਾ ਸਤਿਕਾਰ ਹੁੰਦਾ, ਉੱਥੇ ਇਹੀ ਲੋਕ ਕਾਲੀਆਂ ਝੰਡੀਆਂ ਵਿਖਾਉਣ ਵਾਸਤੇ ਮਜਬੂਰ ਹੋਣਗੇ। ਇਹ ਤੁਹਾਡਾ ਕਹਿਣਾ ਬਣਦਾ। ਇਸ ਕਰਕੇ ਤੁਹਾਨੂੰ ਅੱਜ ਇਹ ਚੇਤਾਵਨੀ ਦੇਣ ਆਏ ਆ ਕਿ ਆਪਦੇ ਮੁੱਖ ਮੰਤਰੀ ਨੂੰ ਇਹ ਸਮਝਾ ਲਓ ਕਿ ਇਹ ਮੌਕੇ ਨਿੱਤ ਨਿੱਤ ਨਹੀਂ ਆਉਂਦੇ। ਇਹ ਵੇਲਾ ਕਿਸਾਨਾਂ ਦੇ ਨਾਲ ਜਿਹੜਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ, ਹਮੇਸ਼ਾ ਇਹ ਸੜਕਾਂ ਤੇ ਰੁਲਿਆ, ਦਿੱਲੀ ਦੀਆਂ ਸੜਕਾਂ ਤੇ ਲਗਾਤਾਰ ਤੇਰਾਂ ਮਹੀਨੇ ਰੁਲ ਕੇ ਆਇਆ ਔਰ ਹੰਕਾਰੀ ਪ੍ਰਧਾਨ ਮੰਤਰੀ ਨੇ ਧੌਣ ਚੋਂ ਕਿੱਲਾ ਕੱਢਿਆ, ਉਸੇ ਤਰੀਕੇ ਨਾਲ ਇਹ ਕਿੱਲਾ ਕੱਢਣ ਜਾਣਦੇ ਆ। ਪਰ ਥੋੜ ਸਾਡੀ ਆ ਥੋੜੀ ਜੀ, ਜਿਹੜੇ ਤੁਸੀਂ ਰਾਜਨੀਤਿਕ ਪਾਰਟੀਆਂ ਨੇ, ਸੈਂਟਰ ਦੀ ਸਰਕਾਰ।
ਇੱਥੇ ਹੀ ਪਿਆਵਾਂਗੇ ਚਾਹ ਸਾਰਿਆਂ ਨੂੰ। ਇੱਥੇ ਹੀ ਬਹਿ ਜਾਓ, ਪਾਣੀ ਪੀ ਲਓ, ਪਾਣੀ ਪੀਣਾ ਚਾਹ ਇੱਥੇ ਹੀ ਪਿਆ ਦੇਣਗੇ।